ਸਾਹਮਣੇ ਦੇਖੋ, ਆ ਵੀ ਦੇ ਦਿਓ। ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ, ਹੁਣ ਚਲੋ।
ਅੱਜ ਕਾਕਾ ਅਮਨਦੀਪ ਸਿੰਘ ਮੱਟੂ ਦੇ ਸਦੀਵੀ ਯਾਦ 'ਚ ਸਤਾਰ੍ਹਵਾਂ ਖੂਨਦਾਨ ਕੈਂਪ ਗੜ੍ਹਸ਼ੰਕਰ ਪਿੰਕ ਰੋਜ 'ਚ ਲਗਾਇਆ ਜਾ ਰਿਹਾ, ਜਿਹਦੇ 'ਚ ਸਾਡੇ ਮੋਟੀਵੇਟਰ, ਖੂਨਦਾਨੀ, ਸਮਾਜ ਸੇਵੀ ਸਾਰੇ ਆਏ ਨੇ। ਮੈਂ ਸ਼ਹੀਦ ਭਗਤ ਸਿੰਘ ਚੈਰੀਟੇਬਲ ਰਜਿਸਟਰਡ ਸੁਸਾਇਟੀ ਗੜ੍ਹਸ਼ੰਕਰ ਵੱਲੋਂ ਉਹਨਾਂ ਸਾਰੇ ਸੱਜਣਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਦੇ 'ਚ ਸਹਿਯੋਗ ਦਿੱਤਾ, ਬਲੱਡ ਦੇ ਕੇ, ਸਮਾਂ ਦੇ ਕੇ, ਤੇ ਲਗਾਤਾਰ ਇਹ ਬਲੱਡ ਕੈਂਪ ਸਾਡੇ ਗੜ੍ਹਸ਼ੰਕਰ 'ਚ ਲੱਗਦੇ ਰਹਿੰਦੇ ਆ। ਇਹ ਜ਼ਖਮ ਬੜੇ ਅੱਲੇ ਤੇ ਜ਼ਖਮ ਜਿਹੜੇ ਨੇ ਹਮੇਸ਼ਾ ਹਰੇ ਰਹਿਣੇ ਆ। ਇਹਨਾਂ ਜ਼ਖਮਾਂ ਦਾ ਕੀ ਕਹਿਣਾ ਜਿਨ੍ਹਾਂ ਨੇ ਕਦੇ ਸੁੱਕਣਾ ਨਹੀਂ। ਪਰ ਅਸੀਂ ਇੱਕ ਫੈਸਲਾ ਕੀਤਾ ਬਈ ਕਾਕਾ ਅਮਨਦੀਪ ਸਿੰਘ ਮੱਟੂ ਦੀ ਸਦੀਵੀ ਯਾਦ ਨੂੰ ਬਣਾਈ ਰੱਖਣ ਲਈ ਹਰ ਸਾਲ ਲਗਾਤਾਰ ਕਈ ਵਾਰ ਦੋ ਵਾਰ ਬਲੱਡ ਕੈਂਪ ਲਾਣੇ ਆ, ਕਈ ਵਾਰ ਇੱਕ ਵਾਰ। ਹੁਣ ਅਸੀਂ ਸਤੰਬਰ ਮਹੀਨੇ 'ਚ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਕਰਕੇ ਜਿਹੜੇ ਬੇਵਕਤ ਗੁਜ਼ਰ ਗਏ ਆ, ਉਹਨਾਂ ਲੋਕਾਂ ਨੂੰ ਸਮਰਪਿਤ ਕਰਕੇ ਕਾਕਾ ਅਮਨਦੀਪ ਸਿੰਘ ਮੱਟੂ ਦਾ ਇਹ ਬਲੱਡ ਕੈਂਪ ਲਾਇਆ। ਮੈਂ ਸਮੁੱਚੇ ਸਮਾਜ ਨੂੰ, ਜਿਹੜੇ ਬਲੱਡ ਡੋਨਰ ਨੇ ਜਾਂ ਬਲੱਡ ਦੇ ਸਕਦੇ ਆ, ਇਹ ਬਲੱਡ ਗਲੀਆਂ ਨਾਲੀਆਂ ਤੇ ਸੜਕਾਂ ਤੇ ਨਹੀਂ ਡੁੱਲਣਾ ਚਾਹੀਦਾ। ਲੜਾਈ ਝਗੜਿਆਂ ਤੋਂ ਪਰਹੇਜ਼ ਕਰੋ, ਲਗਾਤਾਰ ਖੂਨਦਾਨ ਕਰੋ। ਖੂਨਦਾਨ ਕਰਕੇ ਦੇਖੋ, ਬਹੁਤ ਚੰਗਾ ਲੱਗਦਾ ਕਿਸੇ ਦੀ ਜ਼ਿੰਦਗੀ ਬਣਾਉਣ ਨੂੰ। ਪੈਸੇ ਤਾਂ ਕਿਸੇ ਤੋਂ ਦਿੱਤੇ ਫੜ ਕੇ ਦਿੱਤੇ ਜਾ ਸਕਦੇ ਆ, ਪਰ ਜਿਹੜਾ ਖੂਨ ਆ ਉਹ ਆਪੇ ਦੇਣਾ ਪੈਂਦਾ। ਮੈਂ ਸਾਰੇ ਪ੍ਰੈਸ ਮੀਡੀਆ ਦਾ ਵੀ ਧੰਨਵਾਦ ਕਰਦਾ ਜਿਹੜੇ ਲਗਾਤਾਰ ਇਹਦੀ ਕਵਰੇਜ ਕਰਦੇ ਆ। ਮੈਂ ਮੋਟੀਵੇਟਰਾਂ ਦਾ, ਸਮਾਜ ਸੇਵਕਾਂ ਦਾ, ਬੀਡੀਸੀ ਨਵਾਂ ਸ਼ਹਿਰ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਹਦੇ ਚ ਆ ਕੇ ਸਾਡੇ ਕਹਿਣੇ ਤੇ ਇਹ ਬਲੱਡ ਕੈਂਪ ਨੂੰ ਆਯੋਜਿਤ।
ਅੱਜ ਪਿੰਕ ਰੋਜ਼ ਵਿਖੇ ਕਾਕਾ ਅਮਨਦੀਪ ਮੱਟੂ ਦੀ ਯਾਦ ਵਿੱਚ ਸਾਲਾਨਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ।
ਸਭ ਤੋਂ ਵੱਡਾ ਉਪਰਾਲਾ ਜਿਹੜਾ ਮੱਟੂ ਪਰਿਵਾਰ ਦਾ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਯੋਗਦਾਨ ਪਾਉਣਾ ਹੈ। ਮੈਂ ਸਮਝਦਾ ਦੁਨੀਆ ਤੇ ਬਹੁਤ ਆਏ ਤੇ ਬਹੁਤਿਆਂ ਨੇ ਆਉਣਾ ਤੇ ਬਹੁਤਿਆਂ ਨੇ ਜਾਣਾ, ਪਰ ਕਿਸੇ ਵਿਛੜੇ ਨੂੰ ਇੱਦਾਂ ਦੀ ਸ਼ਰਧਾਂਜਲੀ ਦੇਣੀ ਇਹ ਵਿਲੱਖਣਾ ਕੰਮ ਹੈ ਮੱਟੂ ਪਰਿਵਾਰ ਦਾ। ਸਾਰੇ ਖੂਨਦਾਨੀਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਆ ਕੇ ਖੂਨਦਾਨ ਕਰੋ ਤੇ ਕਿਸੇ ਦੀ ਜਾਨ ਬਚਾਉਣ ਵਿੱਚ ਆਪਣਾ ਯੋਗਦਾਨ ਪਾਓ। ਧੰਨਵਾਦ।